ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜਾਂਗੇ PSTET ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Qs। ਤਾਂ ਚਲੋ ਸਟਾਰਟ ਕਰਦੇ ਹਾਂ। ਆਪਣਾ ਪਹਿਲਾ ਕੁਐਸਚਨ ਹੈਗਾ ਆ, ਹੇਠ ਲਿਖਿਆਂ ਵਿੱਚੋਂ ਕਿਹੜਾ ਸਿੰਧੂ ਘਾਟੀ ਸਭਿਅਤਾ ਦਾ ਸਥਾਨ ਭਾਰਤ ਦਾ ਸਭ ਤੋਂ ਵੱਡਾ ਹੜੱਪਾ ਸੰਸ ਹੜੱਪਾ ਸਥਾਨ ਮੰਨਿਆ ਜਾਂਦਾ ਹੈ? ਆਪਸ਼ਨ ਏ ਹੈਗੀ ਹੈ ਲੋਥਲ, ਆਪਸ਼ਨ ਬੀ ਰਾਖੀਗੜ੍ਹੀ, ਆਪਸ਼ਨ ਸੀ ਕਾਲੀਬੰਗਨ ਜਾਂ ਫਿਰ ਆਪਸ਼ਨ ਡੀ ਬਨਾਵਲੀ। ਤੇ ਇਸ ਦਾ ਰਾਈਟ ਆਨਸਰ ਹੈਗਾ ਆ ਆਪਸ਼ਨ ਬੀ ਰਾਖੀਗੜ੍ਹੀ। ਰਾਖੀਗੜ੍ਹੀ ਜਿਹੜੀ ਹੈਗੀ ਆ, ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡਾ ਸਥਾਨ ਮੰਨਿਆ ਜਾਂਦਾ ਹੈ ਸਿੰਧੂ ਘਾਟੀ ਸਭਿਅਤਾ ਦਾ, ਠੀਕ ਹੈ। ਆਪਣਾ ਅਗਲਾ ਕੁਐਸਚਨ ਹੈਗਾ ਆ, ਬੁੱਧ ਧਰਮ ਦੀ ਕਿਹੜੀ ਸਭਾ ਮੀਨਸ ਕਾਉਂਸਲ ਦੇ ਵਿੱਚ ਬੁੱਧ ਧਰਮ ਦੋ ਭਾਗਾਂ ਹੀਨਯਾਨ ਅਤੇ ਮਹਾਯਾਨ ਦੇ ਵਿੱਚ ਵੰਡਿਆ ਗਿਆ ਸੀਗਾ? ਆਪਸ਼ਨ ਏ ਪਹਿਲੀ ਸਭਾ ਜਿਹੜੀ ਕਿ ਹੋਈ ਸੀਗੀ ਰਾਜਗਿਰੀ ਦੇ ਵਿੱਚ, ਆਪਸ਼ਨ ਬੀ ਦੂਜੀ ਸਭਾ ਜਿਹੜੀ ਹੋਈ ਸੀ ਵੈਸ਼ਾਲੀ ਦੇ ਵਿੱਚ, ਆਪਸ਼ਨ ਸੀ ਤੀਜੀ ਸਭਾ ਇਹ ਹੋਈ ਸੀ ਪਾਟਲੀਪੁੱਤਰਾ ਦੇ ਵਿੱਚ ਤੇ ਆਪਸ਼ਨ ਡੀ ਚੌਥੀ ਸਭਾ ਜਿਹੜੀ ਕਿ ਆਰਗੇਨਾਈਜ਼ ਕੀਤੀ ਗਈ ਸੀ ਕਸ਼ਮੀਰ ਦੇ ਵਿੱਚ। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਉਹ ਸਭਾ ਹੈ ਜਿਸ ਦੇ ਵਿੱਚ ਬੁੱਧ ਧਰਮ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ? ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਡੀ ਚੌਥੀ ਸਭਾ। ਤੇ ਇਸ ਨੂੰ ਕਿਸ ਦੇ ਸਮੇਂ ਵੰਡਿਆ ਗਿਆ ਸੀ? ਕਨਿਸ਼ਕ ਦੇ ਸਮੇਂ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਸਮੁੰਦਰਗੁਪਤ ਨੂੰ ਭਾਰਤ ਦਾ ਨੈਪੋਲੀਅਨ ਕਿਸ ਇਤਿਹਾਸਕਾਰ ਨੇ ਕਿਹਾ ਸੀ? Option A R C Majumdar, option B V A Smith, option C Romila Thapar ਜਾਂ ਫਿਰ ਆਪਸ਼ਨ ਡੀ ਜੇਮਸ ਪ੍ਰਿੰਸੇਪ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਵੀ ਏ ਸਮਿਥ, ਠੀਕ ਹੈ। ਨੈਕਸਟ, ਦਿੱਲੀ ਸਲਤਨਤ ਦੇ ਕਿਸ ਸੁਲਤਾਨ ਨੇ ਸਿਜਦਾ ਅਤੇ ਪਾਬੋਸ ਦੀ ਰਸਮ ਦੀ ਸ਼ੁਰੂਆਤ ਕੀਤੀ ਸੀਗੀ? ਠੀਕ ਹੈ। ਇਸ ਦੀ ਆਪਸ਼ਨ ਪਹਿਲੀ ਹੈਗੀ ਹੈ ਇਲਤੁਤਮਿਸ਼, ਆਪਸ਼ਨ ਬੀ ਅਲਾਉਦੀਨ ਖਿਲਜੀ, ਆਪਸ਼ਨ ਸੀ ਗਿਆਸੁਦੀਨ ਬਲਬਨ ਜਾਂ ਫਿਰ ਆਪਸ਼ਨ ਡੀ ਮੁਹੰਮਦ ਬਿਨ ਤੁਗਲਕ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਗਿਆਸੁਦੀਨ ਬਲਬਨ। ਅੱਗੇ ਹੈਗਾ ਆ, ਮੁਗਲ ਕਾਲ ਦੌਰਾਨ ਦਸਤੂਰ ਉਲ ਅਮਲ ਕੀ ਸੀ? ਆਪਸ਼ਨ ਏ ਇੱਕ ਫੌਜੀ ਰੈਂਕ ਸੀ, ਆਪਸ਼ਨ ਬੀ ਜ਼ਮੀਨੀ ਮਾਲੀਆ ਪ੍ਰਣਾਲੀ ਲਈ ਪ੍ਰਬੰਧਕੀ ਨਿਯਮਾਂ ਦਾ ਸੰਗ੍ਰਹਿ, ਆਪਸ਼ਨ ਸੀ ਇੱਕ ਧਾਰਮਿਕ ਕਿਤਾਬ ਜਾਂ ਫਿਰ ਆਪਸ਼ਨ ਡੀ ਅਦਾਲਤੀ ਸ਼ਿਸ਼ਟਾਚਾਰ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ, ਇੱਕ ਜ਼ਮੀਨੀ ਮਾਲੀਆ ਪ੍ਰਣਾਲੀ ਲਈ ਪ੍ਰਬੰਧਕੀ ਨਿਯਮਾਂ ਦਾ ਸੰਗ੍ਰਹਿ ਸੀਗਾ। ਕੀ ਸੀ ਇਸ ਦਾ ਨਾਮ? ਦਸਤੂਰ ਉਲ ਅਮਲ, ਠੀਕ ਹੈ। ਅੱਗੇ ਹੈਗਾ, ਵਿਜੇਨਗਰ ਸਾਮਰਾਜ ਦੇ ਕਿਸ ਰਾਜੇ ਦੇ ਦਰਬਾਰ ਵਿੱਚ ਅਸ਼ਟਦਿੱਗਜ ਮਤਲਬ ਅੱਠ ਤੇਲਗੂ ਕਵੀ ਰਹਿੰਦੇ ਸੀਗੇ? ਆਪਸ਼ਨ ਏ ਹਰੀਹਰ ਪਹਿਲਾ, ਆਪਸ਼ਨ ਬੀ ਦੇਵਰਾਏ ਟੂ, ਆਪਸ਼ਨ ਸੀ ਕ੍ਰਿਸ਼ਨਦੇਵ ਰਾਏ ਜਾਂ ਫਿਰ ਆਪਸ਼ਨ ਡੀ ਅਚਯੁਤ ਦੇਵ ਰਾਏ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਕ੍ਰਿਸ਼ਨ ਦੇਵ ਰਾਏ। ਤੇ ਇਸ ਤੋਂ ਇਲਾਵਾ ਇੱਕ ਹੋਰ ਇੰਪੋਰਟੈਂਟ ਕੁਐਸਚਨ ਹੈ ਵੀ ਅਸ਼ਟ ਪ੍ਰਧਾਨ ਕਿਸ ਰਾਜੇ ਦੇ ਦਰਬਾਰ ਵਿੱਚ ਸੀਗੇ, ਜਿਸ ਦਾ ਆਨਸਰ ਹੈਗਾ ਆ ਸ਼ਿਵਾਜੀ। ਇਹ ਕੁਐਸਚਨ ਵੀ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੈ, ਲੇਕਿਨ ਅਕਸਰ ਆਪਾਂ ਅਸ਼ਟ ਪ੍ਰਧਾਨ ਤੇ ਅਸ਼ਟ ਦਿੱਗਜ ਦੇ ਵਿੱਚ ਕਨਫਿਊਜ਼ ਹੋ ਜਾਂਦੇ ਹਾਂ। ਤਾਂ ਹਮੇਸ਼ਾ ਯਾਦ ਰੱਖਣਾ, ਜਿਹੜਾ ਅਸ਼ਟ ਦਿੱਗਜ ਹੈ ਉਹ ਕ੍ਰਿਸ਼ਨ ਦੇਵ ਰਾਏ ਦੇ ਦਰਬਾਰ 'ਚ ਸੀਗੇ ਤੇ ਜਿਹੜੇ ਅਸ਼ਟ ਪ੍ਰਧਾਨ ਹੈ ਉਹ ਸ਼ਿਵਾਜੀ ਮਹਾਰਾਜ ਦੇ ਦਰਬਾਰ 'ਚ ਸੀ, ਠੀਕ ਹੈ। ਅਗਲਾ ਕੁਐਸਚਨ ਹੈ, ਹੜੱਪਾ ਸਭਿਅਤਾ ਦੇ ਸੰਬੰਧ ਵਿੱਚ ਕਿਹੜਾ ਕਥਨ ਗਲਤ ਹੈ? ਆਪਸ਼ਨ ਏ, ਲੋਕਾਂ ਨੂੰ ਲੋਹੇ ਦੀ ਵਰਤੋਂ ਦਾ ਪਤਾ ਨਹੀਂ ਸੀ। ਇਸ ਦੇ ਵਿੱਚ ਆਪਾਂ ਕੀ ਫਾਈਂਡ ਕਰਨਾ ਹੈ ਵੀ ਕਿਹੜੀ ਆਪਸ਼ਨ ਗਲਤ ਹੈ, ਠੀਕ ਹੈ। ਆਪਸ਼ਨ ਏ ਹੈਗੀ ਹੈ ਲੋਕਾਂ ਨੂੰ ਲੋਹੇ ਦੀ ਵਰਤੋਂ ਦਾ ਪਤਾ ਸੀ। ਆਪਸ਼ਨ ਬੀ, ਉਹ ਮਾਪ ਅਤੇ ਤੋਲ ਦੀ ਇਕਾਈ ਸੋਲਾਂ ਦੇ ਗੁਣਨ ਵਿੱਚ ਵਰਤਦੇ ਸੀ, ਮਤਲਬ ਮਾਪ ਤੇ ਤੋਲ ਦੀ ਇਕਾਈ ਤੋਂ ਚੰਗੀ ਤਰ੍ਹਾਂ ਜਾਣੂ ਸੀ। ਆਪਸ਼ਨ ਸੀ, ਮੋਹਨਜੋਦੜੋ ਵਿੱਚ ਸਾਨੂੰ ਇੱਕ ਵਿਸ਼ਾਲ ਇਸ਼ਨਾਨ ਘਰ ਮਿਲਿਆ, ਜਾਂ ਫਿਰ ਆਪਸ਼ਨ ਡੀ, ਹੜੱਪਾ ਦੀ ਲਿਪੀ ਚਿੱਤਰਮਈ ਸੀਗੀ। ਇਹਨਾਂ ਦੇ ਵਿੱਚੋਂ ਕਿਹੜਾ ਆਪਸ਼ਨ ਗਲਤ ਹੈ? ਤੇ ਇਸ ਦਾ ਆਨਸਰ ਹੈਗਾ ਆ ਆਪਸ਼ਨ ਏ, ਉਹਨਾਂ ਨੂੰ ਕਾਂਸੇ ਤੇ ਤਾਂਬੇ ਦਾ ਪਤਾ ਸੀ ਪਰ ਲੋਹੇ ਦਾ ਗਿਆਨ ਨਹੀਂ ਸੀਗਾ, ਠੀਕ ਹੈ। ਬਹੁਤ ਇੰਪੋਰਟੈਂਟ ਕੁਐਸਚਨ ਹੈ ਵੀ ਸਿੰਧੂ ਘਾਟੀ ਸਭਿਅਤਾ ਦੇ ਜਿਹੜੇ ਲੋਕ ਹੈ, ਹੜੱਪਾ ਸਭਿਅਤਾ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਕਾਂਸੇ ਤੇ ਤਾਂਬੇ ਦਾ ਗਿਆਨ ਸੀਗਾ ਪਰ ਲੋਹੇ ਦੀ ਨੌਲੇਜ ਉਹਨਾਂ ਨੂੰ ਨਹੀਂ ਸੀਗੀ। ਅੱਗੇ ਹੈਗਾ, ਸਿੰਧੂ ਘਾਟੀ ਦੇ ਕਿਸ ਸਥਾਨ ਤੋਂ ਖੇਤੀ ਕੀਤੇ ਹੋਏ ਖੇਤ, ਮਤਲਬ ਵਾਹੇ ਹੋਏ ਖੇਤਾਂ ਦੇ ਸਬੂਤ ਸਾਨੂੰ ਮਿਲੇ ਆ? Option A Mohenjodaro, option B Harappa, option C Kalibangan ਜਾਂ ਫਿਰ ਆਪਸ਼ਨ ਡੀ ਰੋਪੜ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਕਾਲੀਬੰਗਨ, ਤੇ ਕਿੱਥੇ ਹੈ? ਰਾਜਸਥਾਨ ਦੇ ਵਿੱਚ। ਨੈਕਸਟ is, Harappa ਸਭਿਅਤਾ ਦੀ ਮੋਹਰਾਂ ਬਣਾਉਣ ਲਈ ਮੁੱਖ ਤੌਰ ਤੇ ਕਿਸ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਸੀ? Option A terracotta, option B ਸੇਲਖੜੀ ਜਾਂ ਫਿਰ ਸਟੀਏਰਾਈਟ, ਠੀਕ ਹੈ, ਆਪਸ਼ਨ ਸੀ ਤਾਂਬਾ ਜਾਂ ਫਿਰ ਆਪਸ਼ਨ ਡੀ ਲੋਹਾ। ਹੁਣ ਆਪਾਂ ਨੂੰ ਇਹ ਤਾਂ ਪਤਾ ਹੈ ਵੀ ਲੋਹੇ ਤੋਂ ਲੋਹੇ ਦਾ ਤਾਂ ਉਹਨਾਂ ਨੂੰ ਗਿਆਨ ਹੀ ਨਹੀਂ ਸੀ, ਨੌਲੇਜ ਨਹੀਂ ਸੀਗੀ, ਹੈ ਨਾ। ਤਾਂ ਇਹ ਤਾਂ ਆਪਸ਼ਨ ਆਪਾਂ ਗਿਣਨੀ ਨਹੀਂ ਹੈਗੀ। ਤਾਂ ਇਸ ਹਿਸਾਬ ਦੇ ਨਾਲ ਆਪਣਾ ਸਹੀ ਆਨਸਰ ਕੀ ਹੈ? ਆਪਸ਼ਨ ਬੀ ਸਟੀਅਰਾਈਟ ਸਟੀਏਟਾਈਟ, ਠੀਕ ਹੈ। ਅੱਗੇ ਹੈਗਾ ਵਾ, ਅਕਬਰ ਦੁਆਰਾ ਚਲਾਈ ਗਈ ਮਨਸਬਦਾਰੀ ਪ੍ਰਣਾਲੀ ਵਿੱਚ ਜ਼ਾਤ ਅਤੇ ਸਵਾਰ ਦਾ ਕੀ ਅਰਥ ਸੀ? ਆਪਸ਼ਨ ਏ ਇੱਕ ਧਾਰਮਿਕ ਅਹੁਦਾ ਸੀਗਾ, ਠੀਕ ਹੈ, ਧਾਰਮਿਕ ਅਹੁਦਾ ਅਤੇ ਜਾਤੀ। ਆਪਸ਼ਨ ਬੀ ਨਿੱਜੀ ਰੈਂਕ, ਤਨਖਾਹ ਅਤੇ ਘੋੜਸਵਾਰਾਂ ਦੀ ਗਿਣਤੀ ਦੇ ਨਾਲ ਇਹ ਸ਼ਬਦ ਸੰਬੰਧਿਤ ਸੀ। ਆਪਸ਼ਨ ਸੀ ਟੈਕਸ ਦਾ ਨਾਮ ਅਤੇ ਜ਼ਮੀਨ ਦੀ ਕਿਸਮ। ਆਪਸ਼ਨ ਡੀ ਕਵੀ ਅਤੇ ਲੇਖਕ, ਠੀਕ ਹੈ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਜ਼ਾਤ ਅਤੇ ਸਵਾਰ ਕੀ ਸੀਗੇ? ਇੱਕ ਨਿੱਜੀ ਰੈਂਕ, ਤਨਖਾਹ ਅਤੇ ਘੋੜਿਆਂ ਦੀ ਗਿਣਤੀ ਦੇ ਨਾਲ ਸੰਬੰਧਿਤ ਸੀ। ਨੈਕਸਟ is, Guru Arjan Dev ji ਨੇ ਮਸੰਦ ਪ੍ਰਥਾ ਨੂੰ ਸੰਗਠਿਤ ਕੀਤਾ, ਠੀਕ ਹੈ, ਪਰ ਇਸ ਪ੍ਰਥਾ ਨੂੰ ਅੰਤ ਵਿੱਚ ਕਿਸ ਨੇ ਖਤਮ ਕੀਤਾ ਸੀਗਾ? ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈਗਾ ਆ। Option A Guru Hargobind ji, option B Guru Tegh Bahadur ji, option C Guru Gobind Singh ji ਜਾਂ ਫਿਰ ਆਪਸ਼ਨ ਡੀ ਬਾਬਾ ਬੰਦਾ ਸਿੰਘ ਬਹਾਦਰ ਜੀ।
ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਨੇ ਮਸੰਦ ਪ੍ਰਥਾ ਨੂੰ ਇਸ ਲਈ ਖਤਮ ਕਰ ਦਿੱਤਾ ਸੀ ਕਿਉਂਕਿ ਭ੍ਰਿਸ਼ਟਾਚਾਰ ਜਿਹੜਾ ਹੈਗਾ ਬਹੁਤ ਜ਼ਿਆਦਾ ਵੱਧ ਗਿਆ ਸੀਗਾ, ਤੇ ਇਸ ਚੀਜ਼ ਨੂੰ ਰੋਕਣ ਦੇ ਲਈ ਗੁਰੂ ਜੀ ਨੇ ਕੀ ਕੀਤਾ? ਮਸੰਦ ਪ੍ਰਥਾ ਜਿਹੜੀ ਸੀਗੀ ਉਹ ਸਮਾਪਤ ਕਰ ਦਿੱਤੀ, ਠੀਕ ਹੈ। ਅੱਗੇ ਹੈਗਾ ਆ, ਬੰਦਾ ਸਿੰਘ ਬਹਾਦਰ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਹਿੰਦੇ ਮੁਗਲਾਂ ਦੇ ਵਿਰੁੱਧ ਲੜਾਈ ਵਿੱਚ ਕਿਸ ਸਥਾਨ ਤੇ ਜਿੱਤ ਪ੍ਰਾਪਤ ਕਰਕੇ ਸਿੱਖ ਰਾਜ ਦੀ ਨੀਂਹ ਰੱਖੀ ਸੀ? Option A Nadaun, option B Chamkaur, option C Chappar Chiri ਜਾਂ ਫਿਰ ਆਪਸ਼ਨ ਡੀ ਖਿਦਰਾਣਾ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਚੱਪੜ ਚਿੜੀ, ਜਿੱਥੇ ਸਤਾਰਾਂ ਸੌ ਦਸ ਦੇ ਵਿੱਚ ਵਜ਼ੀਰ ਖਾਨ ਨੂੰ ਹਰਾਇਆ ਸੀ ਆਪ ਜੀ ਨੇ, ਠੀਕ ਹੈ। ਤੇ ਤੁਹਾਡੇ ਲਈ ਕੁਐਸਚਨ ਹੈਗਾ ਆ ਵੀ ਖਿਦਰਾਣਾ ਦਾ ਅੱਜ ਦਾ ਨਾਮ ਕੀ ਹੈ, ਠੀਕ ਹੈ। ਨੈਕਸਟ ਕੁਐਸਚਨ ਹੈਗਾ ਆ, ਮੁਹੰਮਦ ਬਿਨ ਤੁਗਲਕ ਨੇ ਆਪਣੀ ਰਾਜਧਾਨੀ ਦਿੱਲੀ ਤੋਂ ਕਿੱਥੇ ਤਬਦੀਲ ਕੀਤੀ ਸੀ? ਮੁਹੰਮਦ ਬਿਨ ਤੁਗਲਕ ਉਹੀ ਜਿਹਨੂੰ ਆਪਾਂ ਕੀ ਕਹਿੰਦੇ ਆ? ਬੁੱਧੀਮਾਨ ਮੂਰਖ, ਠੀਕ ਹੈ। ਤੇ ਇਸ ਦੇ ਆਪਸ਼ਨਸ ਹੈਗੇ ਆ option A Agra, option B Daulatabad ਜਿਹਨੂੰ ਦੇਵਗਿਰੀ ਵੀ ਕਿਹਾ ਜਾਂਦਾ ਹੈ, ਆਪਸ਼ਨ ਸੀ ਲਾਹੌਰ ਜਾਂ ਫਿਰ ਆਪਸ਼ਨ ਡੀ ਮੁਲਤਾਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਦੌਲਤਾਬਾਦ। ਅਗਲਾ ਕੁਐਸਚਨ ਹੈਗਾ ਆ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੌਰਾਨ ਕਾਨਪੁਰ ਵਿੱਚ ਬਗਾਵਤ ਦੀ ਅਗਵਾਈ ਕਿਸ ਨੇ ਕੀਤੀ ਸੀ? Option A Begum Hazrat Mahal, option B Rani Lakshmi Bai ji, option C Nana Sahib ਜਾਂ ਫਿਰ ਆਪਸ਼ਨ ਡੀ ਕੁੰਵਰ ਸਿੰਘ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ ਨਾਨਾ ਸਾਹਿਬ। ਉਹਨਾਂ ਨੇ ਤਾਤਿਆ ਟੋਪੇ ਦੀ ਸਹਾਇਤਾ ਦੇ ਨਾਲ ਕੀ ਕੀਤੀ ਸੀ? ਬਗਾਵਤ ਕੀਤੀ ਸੀ ਕਾਨਪੁਰ ਵਿਖੇ, ਠੀਕ ਹੈ। ਅਗਲਾ ਹੈਗਾ, ਭਾਰਤੀ ਰਾਸ਼ਟਰੀ ਕਾਂਗਰਸ I N C ਦੀ ਪਹਿਲੀ ਮਹਿਲਾ ਪ੍ਰਧਾਨ ਕੌਣ ਸੀ? ਹੁਣ ਇਹ ਕੁਐਸਚਨ ਬਹੁਤ ਟ੍ਰਿਕੀ ਹੈ, ਬਹੁਤ ਜ਼ਿਆਦਾ ਕਨਫਿਊਜ਼ ਕਰਦਾ ਹੈ, ਠੀਕ ਹੈ। ਭਾਰਤੀ ਰਾਸ਼ਟਰੀ ਕਾਂਗਰਸ I N C ਦੀ ਪਹਿਲੀ ਮਹਿਲਾ ਪ੍ਰਧਾਨ ਕੌਣ ਸੀ? Option A Sarojini Naidu, option B Annie Besant, option C Vijay Lakshmi Pandit ਜਾਂ ਫਿਰ ਆਪਸ਼ਨ ਡੀ ਕਸਤੂਰਬਾ ਗਾਂਧੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਐਨੀ ਬੇਸੈਂਟ, ਉੱਨੀ ਸੌ ਸਤਾਰਾਂ ਦੇ ਕਲਕੱਤਾ ਇਜਲਾਸ ਦੇ ਵਿੱਚ, ਠੀਕ ਹੈ। ਕੀ ਸੀ? ਮਹਿਲਾ ਪ੍ਰਧਾਨ ਸੀ, ਪਹਿਲੀ ਮਹਿਲਾ ਪ੍ਰਧਾਨ ਸੀ। ਲੇਕਿਨ ਜੇ ਸਾਨੂੰ ਪੁੱਛਿਆ ਜਾਵੇ ਕਿ I N C ਦੀ ਪਹਿਲੀ ਭਾਰਤੀ ਮਹਿਲਾ ਪ੍ਰਧਾਨ ਕੌਣ ਸੀ, ਤਾਂ ਉਹ ਕੌਣ ਹੈ? ਸਰੋਜਨੀ ਨਾਇਡੂ, ਠੀਕ ਹੈ। ਜੇ ਪਹਿਲੀ ਮਹਿਲਾ ਪ੍ਰਧਾਨ ਪੁੱਛਿਆ ਜਾਵੇ ਤਾਂ ਐਨੀ ਬੇਸੈਂਟ, ਜੇ ਪੁੱਛਿਆ ਜਾਵੇ ਕਿ ਪਹਿਲੀ ਭਾਰਤੀ ਮਹਿਲਾ ਪ੍ਰਧਾਨ ਕੌਣ ਹੈ ਤਾਂ ਉਹ ਹੈਗਾ ਆ ਸਰੋਜਨੀ ਨਾਇਡੂ, ਠੀਕ ਹੈ। ਅਗਲਾ ਕੁਐਸਚਨ ਹੈ, ਗਦਰ ਪਾਰਟੀ ਦੀ ਸਥਾਪਨਾ ਉੱਨੀ ਸੌ ਤੇਰਾਂ ਵਿੱਚ ਅਮਰੀਕਾ ਦੇ ਕਿਸ ਸ਼ਹਿਰ ਵਿੱਚ ਹੋਈ ਸੀ? Option A New York, option B Chicago, option C San Francisco ਜਾਂ ਫਿਰ ਆਪਸ਼ਨ ਡੀ ਵਾਸ਼ਿੰਗਟਨ। ਤੇ ਇਸ ਦਾ ਸਹੀ ਉੱਤਰ ਹੈਗਾ ਆ ਆਪਸ਼ਨ ਸੀ ਸੈਨ ਫਰਾਂਸਿਸਕੋ। ਸੋਹਣ ਸਿੰਘ ਭਕਨਾ ਕੌਣ ਸੀ? ਇਸ ਦੇ ਪਹਿਲੇ ਪ੍ਰਧਾਨ ਸਨ। ਇਹ ਟੌਪਿਕ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ।
ਅੱਗੇ ਹੈਗਾ ਆ, ਜਲਿਆਂਵਾਲਾ ਬਾਗ ਦੇ ਹੱਤਿਆਕਾਂਡ ਦੇ ਵਿਰੋਧ ਵਿੱਚ ਕਿਸ ਨੇ ਆਪਣੀ ਨਾਈਟਹੁੱਡ ਦੀ ਉਪਾਧੀ ਵਾਪਸ ਕਰ ਦਿੱਤੀ ਸੀ? Option A Mahatma Gandhi, option B Rabindranath Tagore, option C Lala Lajpat Rai ਜਾਂ ਫਿਰ ਆਪਸ਼ਨ ਡੀ ਗੋਪਾਲ ਕ੍ਰਿਸ਼ਨ ਗੋਖਲੇ। ਤੇ ਇਸ ਦਾ ਸਹੀ ਉੱਤਰ ਹੈ ਆਪਸ਼ਨ ਬੀ ਰਵਿੰਦਰਨਾਥ ਟੈਗੋਰ, ਠੀਕ ਹੈ। ਅੱਗੇ ਹੈਗਾ, ਸਾਈਮਨ ਕਮਿਸ਼ਨ ਦਾ ਭਾਰਤ ਵਿੱਚ ਵਿਰੋਧ ਕਿਉਂ ਕੀਤਾ ਗਿਆ ਸੀ? ਆਪਸ਼ਨ ਏ, ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ। ਆਪਸ਼ਨ ਬੀ, ਇਸ ਨੇ ਮੁਸਲਿਮ ਲੀਗ ਦਾ ਸਮਰਥਨ ਕੀਤਾ ਸੀ। ਆਪਸ਼ਨ ਸੀ, ਇਸ ਸਮੇਂ ਤੋਂ ਪਹਿਲਾਂ ਭਾਰ ਇਹ ਸਮੇਂ ਤੋਂ ਪਹਿਲਾਂ ਭਾਰਤ ਆ ਗਿਆ ਸੀ ਜਾਂ ਫਿਰ ਆਪਸ਼ਨ ਡੀ, ਇਸ ਨੇ ਸਵਰਾਜ ਦੀ ਮੰਗ ਨੂੰ ਰੱਦ ਕਰ ਦਿੱਤਾ ਸੀ। ਹੁਣ ਇਹ ਕੁਐਸਚਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਇਸ ਦਾ ਸਹੀ ਆਨਸਰ ਕੀ ਹੈਗਾ ਆ? ਸੌਰੀ, ਇੱਥੇ ਆਪਸ਼ਨ ਗਲਤ ਹੈ, ਲੇਕਿਨ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਏ, ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ, ਠੀਕ ਹੈ। ਚਲੋ, ਆਪਣਾ ਸਹੀ ਆਪਸ਼ਨ ਵੀ ਆ ਗਿਆ, ਆਪਸ਼ਨ ਏ, ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ ਤੇ ਇਸੇ ਦੇ ਵਿਰੋਧ ਦੇ ਦੌਰਾਨ ਲਾਲਾ ਲਾਜਪਤ ਰਾਏ ਕੀ ਹੋ ਗਏ ਸੀ? ਸ਼ਹੀਦ ਹੋ ਗਏ ਸੀ, ਠੀਕ ਹੈ। ਅੱਗੇ ਹੈਗਾ, ਅਗਲਾ ਕੁਐਸਚਨ ਹੈਗਾ, ਕਰੋ ਜਾਂ ਮਰੋ ਦਾ ਨਾਰਾ ਗਾਂਧੀ ਜੀ ਨੇ ਕਿਸ ਅੰਦੋਲਨ ਦੇ ਦੌਰਾਨ ਦਿੱਤਾ ਸੀ? ਆਪਸ਼ਨ ਏ ਅਸਹਿਯੋਗ ਅੰਦੋਲਨ ਉੱਨੀ ਸੌ ਵੀਹ, ਆਪਸ਼ਨ ਬੀ ਸਿਵਲ ਨਾਫਰਮਾਨੀ ਅੰਦੋਲਨ ਉੱਨੀ ਸੌ ਤੀਹ, ਆਪਸ਼ਨ ਸੀ ਭਾਰਤ ਛੱਡੋ ਅੰਦੋਲਨ ਉੱਨੀ ਸੌ ਬਤਾਲੀ ਜਾਂ ਫਿਰ ਆਪਸ਼ਨ ਡੀ ਚੰਪਾਰਨ ਸੱਤਿਆਗ੍ਰਹਿ ਉੱਨੀ ਸੌ ਸਤਾਰਾਂ। ਇਹਨਾਂ ਦੇ ਵਿੱਚੋਂ ਕਿਹੜਾ ਉਹ ਅੰਦੋਲਨ ਹੈ ਜਿਸ ਦੇ ਵਿੱਚ ਮਹਾਤਮਾ ਗਾਂਧੀ ਨੇ ਕੀ ਦਿੱਤਾ ਸੀਗਾ ਕਰੋ ਜਾਂ ਮਰੋ ਦਾ ਨਾਰਾ? ਤੇ ਇਸ ਦਾ ਸਹੀ ਆਨਸਰ ਕੀ ਹੈ? ਆਪਸ਼ਨ ਸੀ ਭਾਰਤ ਛੱਡੋ ਅੰਦੋਲਨ। ਉਦੋਂ ਉਹਨਾਂ ਨੇ ਕੀ ਕਿਹਾ ਸੀ? ਕਰੋ ਜਾਂ ਮਰੋ ਦਾ ਨਾਰਾ ਦਿੱਤਾ ਸੀ। ਤੇ ਇਹ ਸੀ ਆਪਣੇ ਅੱਜ ਦੀ ਕਲਾਸ। ਜੇ ਤੁਹਾਨੂੰ ਕੁਐਸਚਨ ਵਧੀਆ ਲੱਗੇ, ਵੀਡੀਓ ਵਧੀਆ ਲੱਗੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks for watching.